ਪ੍ਰਧਾਨ ਜੀ, ਮਜ਼ਦੂਰ ਦਿਵਸ ਆ ਰਿਹਾ ਆ, ਤੁਹਾ ਤੁਹਾਡੇ ਕੀ ਵਿਚਾਰ ਨੇ ਇਹਨਾਂ ਬਾਰੇ?
ਸਤਿਕਾਰਯੋਗ ਸਾਥੀਓ, ਅੱਜ ਅਸੀਂ ਸਾਰੇ ਸੰਸਾਰ 'ਚ ਜਿਹੜਾ ਮਜ਼ਦੂਰ ਡੇ ਕੱਲ੍ਹ ਮਨਾਇਆ ਜਾ ਰਿਹਾ, ਉਹਦੇ ਸੰਬੰਧ 'ਚ ਰੱਖਣਾ ਚਾਹੁੰਦੇ ਹਾਂ ਕਿ ਲੇਬਰ ਜਮਾਤ ਨੇ ਕਿਹੜੀਆਂ-ਕਿਹੜੀਆਂ ਸੰਸਾਰ 'ਚ ਮੱਲਾਂ ਮਾਰੀਆਂ ਨੇ। ਸਭ ਤੋਂ ਪਹਿਲੀ ਗੱਲ ਤਾਂ ਹੈ ਕਿ ਸੰਸਾਰ 'ਚ ਹੋਰ ਕੋਈ ਵੀ ਸਾਰੇ ਸੰਸਾਰ ਦੇ ਮਜ਼ਦੂਰਾਂ ਨੂੰ ਕਿਤੇ ਛੁੱਟੀ ਨਹੀਂ ਮਿਲੇਗੀ, ਕਿਸੇ ਧਰਮ ਵਾਲੇ ਨੂੰ, ਕਿਸੇ ਮਜ਼ਹਬ ਵਾਲੇ ਨੂੰ ਇੱਕ ਹੀ ਇੱਕ ਦਿਨ ਹੈ ਜਿਹੜਾ ਸਾਰੇ ਸੰਸਾਰ 'ਚ ਕੱਲ੍ਹ ਛੁੱਟੀ ਹੈ। ਕਾਰਖਾਨੇ ਬੰਦ ਹੋਣਗੇ, ਸਾਰਾ ਕੁਝ ਬੰਦ ਹੋਏਗਾ। ਸੋ ਪਹਿਲੀ ਗੱਲ ਤੇ ਮਜ਼ਦੂਰ ਦਿਨ ਦੇ ਉੱਤੇ ਸਾਰੇ ਦੋਸਤਾਂ ਨੂੰ ਮੈਂ ਇਹ ਕਹਿੰਦਾ ਕਿ ਉਹਨਾਂ ਸਾਥੀਆਂ ਨੂੰ, ਜਿੱਥੇ ਇਹ ਸਾਥੀ ਸ਼ਹੀਦ ਹੋਏ ਨੇ, ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਤੇ ਦੂਸਰੇ ਹੈ ਕਿ ਮਜ਼ਦੂਰ ਦਿਨ ਦੀ ਸਾਰੇ ਲੋਕਾਂ ਨੂੰ ਇਸ ਗੱਲ ਦੀ ਵਧਾਈ ਵੀ ਹੈ ਕਿ ਸਾਨੂੰ ਮਜ਼ਦੂਰ ਨੂੰ ਆਪਣਾ ਦਿਨ ਮਨਾਉਣਾ ਚਾਹੀਦਾ। ਇਹ ਦਿਨ ਜਿਹੜਾ ਅਠਾਰਾਂ ਸੌ ਛਿਆਸੀ ਈਸਵੀ ਵਿੱਚ ਮਜ਼ਦੂਰਾਂ ਦੀ ਜਿਹੜੀ ਇੰਡਸਟਰੀ 'ਚ ਲੋਕ ਕੰਮ ਕਰਦੇ ਸੀ, ਉਹਨਾਂ ਨੂੰ ਚੌਵੀ ਚੌਵੀ ਘੰਟੇ ਕੰਮ ਲਿਆ ਜਾਂਦਾ ਸੀ, ਅਠਾਰਾਂ ਅਠਾਰਾਂ ਘੰਟੇ, ਵੀਹ ਵੀਹ ਘੰਟੇ ਕੰਮ ਲਿਆ ਜਾਂਦਾ ਸੀ। ਜੇ ਕੋਈ ਬੰਦਾ ਡਿੱਗ ਪੈਂਦਾ ਸੀ ਉੱਥੇ ਬੇਹੋਸ਼ ਹੋ ਕੇ, ਤੇ ਉਹਨੂੰ ਭੱਠੀ 'ਚ ਸੁੱਟ ਦਿੱਤਾ ਜਾਂਦਾ ਸੀ। ਇਸ ਗੱਲ ਦੇ ਵਿਰੋਧ ਵਿੱਚ ਸ਼ਹਿਰ ਸ਼ਿਕਾਗੋ 'ਚ, ਯੂ ਐਸ ਏ, ਅਮਰੀਕਾ ਜਿਹਨੂੰ ਕਹਿੰਦੇ ਅਸੀਂ, ਦੀ ਹੇ ਮਾਰਕੀਟ 'ਚ ਕਾਮਰੇਡ ਲੂਸੀ ਦੀ ਅਗਵਾਈ ਥੱਲੇ ਸੱਤ ਅੱਠ ਸਾਥੀ ਜੁੜੇ ਸੀ, ਉਹਨਾਂ ਦੀ ਅਗਵਾਈ ਥੱਲੇ ਪਹਿਲੀ ਮਈ ਅਠਾਰਾਂ ਸੌ ਛਿਆਸੀ ਨੂੰ ਬਹੁਤ ਵੱਡਾ ਇਕੱਠ ਆਇਆ ਇਹ ਮਾਰਕੀਟ 'ਚ। ਤੇ ਉਸ ਇਕੱਠ 'ਚ ਇੱਕ ਦਿਨ ਇਕੱਠ ਹੋਇਆ, ਦੋ ਦਿਨ ਇਕੱਠ ਹੋਇਆ, ਮਤਲਬ ਦਫ਼ਤਰ ਜਾਂ ਬੈਂਕ ਨਹੀਂ ਲੱਗੇ ਜਾਂ ਕਾਰਖਾਨੇ ਨਹੀਂ ਚੱਲੇ। ਤਾਂ ਤੀਸਰੇ ਦਿਨ ਜਦੋਂ ਮਤਲਬ ਇਕੱਠ ਹੋਇਆ ਤਾਂ ਫਿਰ ਉੱਥੋਂ ਦੀ ਸਰਕਾਰ ਨੇ ਐਡਾ ਇਕੱਠ ਵੇਖ ਕੇ ਬੌਖਲਾਹਟ 'ਚ ਆ ਗਈ ਤੇ ਉਹਨਾਂ ਨੇ ਉਹਦੇ ਉੱਤੇ ਇਕੱਠ ਤੇ ਆਪ ਮੁਹਾਰੇ ਗੋਲੀ ਚਲਾ ਕੇ, ਬੰਬ ਮਾਰ ਕੇ ਬੰਦੇ, ਕੋਈ ਪੁਲਿਸ ਵਾਲੇ ਮਾਰਤੇ, ਕੋਈ ਲੋਕ ਮਾਰਤੇ। ਤੇ ਉਹ ਡਿਮਾਂਡ ਕੀ ਕਰਦੇ ਸੀ ਜਿਹੜੀ ਉਹਨਾਂ ਨੂੰ ਚੁੱਭਦੀ ਸੀ, ਜਿਹੜੀ ਹਾਕਮਾਂ ਨੂੰ ਚੁੱਭਦੀ ਸੀ? ਡਿਮਾਂਡ ਸੀ ਕਿ ਅਸੀਂ ਚੌਵੀ ਘੰਟੇ ਕੰਮ ਨਹੀਂ ਕਰ ਸਕਦੇ, ਅੱਠ ਘੰਟੇ ਅਸੀਂ ਸਵਾਂਗੇ, ਅੱਠ ਘੰਟੇ ਅਸੀਂ ਕੰਮ ਕਰਾਂਗੇ, ਦੋ ਘੰਟੇ ਅਸੀਂ ਨਹਾਵਾਂ ਧੋਵਾਂਗੇ, ਨੌ ਘੰਟੇ ਅਸੀਂ ਮਨੋਰੰਜਨ ਕਰਾਂਗੇ, ਦੋ ਘੰਟੇ ਅਸੀਂ ਆਪਣੇ ਬੱਚਿਆਂ ਨੂੰ ਦਾਂਗੇ ਤੇ ਦੋ ਘੰਟੇ ਅਸੀਂ ਪੜ੍ਹਾਂ ਲਿਖਾਂਗੇ। ਇਹ ਸਾਰਾ ਸਮਾਂ ਇਸ ਤਰੀਕੇ ਨਾਲ ਚੌਵੀ ਘੰਟੇ ਵੰਡ ਦਿੱਤੇ ਗਏ। ਇਸ ਗੱਲ ਦੇ ਉੱਤੇ ਮਤਲਬ ਕਿ ਜਿਹੜਾ ਭਾਰਤ ਸਰਕਾਰ ਜਿਹੜੀ ਹੈ ਜਾਂ ਸੰਸਾਰ ਦੀ ਸਾਰੇ ਮਜ਼ਦੂਰ ਲੋਕ ਆ, ਉਹ ਉਧਰ ਨੂੰ ਵੇਖਣ ਲੱਗ ਪਏ। ਜਦੋਂ ਗੋਲੀ ਚੱਲ ਗਈ, ਬੰਬ, ਬੰਦੇ ਮਰ ਗਏ ਤੇ ਉੱਥੋਂ ਦੀ ਸਰਕਾਰ ਨੇ ਅੱਠ ਬੰਦੇ ਦੇ ਉੱਤੇ ਪਰਚੇ ਦਰਜ ਕਰ ਦਿੱਤੇ। ਤੇ ਇਸ ਗੱਲ ਨੇ ਸਾਰੇ ਸੰਸਾਰ 'ਚ ਬਹੁਤ ਵੱਡੇ ਇਕੱਠ ਕੀਤੇ ਮਜ਼ਦੂਰਾਂ ਨੇ। ਤਾਂ ਜਦੋਂ ਉੱਥੇ ਗੋਲੀ ਚੱਲੀ ਤਾਂ ਉਸ ਟਾਈਮ ਪਹਿਲੀ ਗੱਲ ਤੇ ਇੱਕ ਗੱਲ ਜਿਹੜੀ ਖਾਸ ਹੈ, ਉਹ ਇਹ ਆ ਕਿ ਜਿਹੜੇ ਮਜ਼ਦੂਰਾਂ ਦਾ ਉੱਥੇ ਖੂਨ ਡੁੱਲਿਆ, ਉਹਨਾਂ ਤੇ ਚਿੱਟੇ ਕੱਪੜੇ ਜਿਹੜੇ ਉਹਨਾਂ ਨੇ ਪਾਏ ਸੀ, ਲੈ ਕੇ ਆਏ ਸੀ ਲੋਕ, ਉਹ ਕੱਪੜੇ ਪਾ ਤੇ ਉਹ ਖੂਨ ਨਾਲ ਰੰਗੇ ਗਏ। ਲਾਲ ਝੰਡਾ ਉੱਥੋਂ ਪੈਦਾ ਹੋਇਆ। ਸੋ ਇਸ ਕਰਕੇ ਅਠਾਰਾਂ ਸੌ ਨੜਿੰਨਵੇਂ ਚ ਉਹਨਾਂ ਮਜ਼ਦੂਰਾਂ ਨੂੰ ਉੱਥੋਂ ਦੀ ਸਰਕਾਰ ਨੇ ਝੂਠੇ ਪਰਚੇ ਦਰਜ ਕਰਕੇ ਫਾਂਸੀ ਲਾਤੀ ਤੇ ਇਹਦੇ ਨਾਲ ਹੀ ਉਸ ਫਾਂਸੀ ਦੇ ਵਿਰੋਧ ਚ ਸਾਰੇ ਸੰਸਾਰ 'ਚ ਜਦੋਂ ਪ੍ਰਦਰਸ਼ਨ ਹੋਏ ਤੇ ਉਹਨਾਂ ਨੇ ਅਠਾਰਾਂ ਸੌ ਪਚਾਨਵੇਂ ਚ ਗਵਰਨਰ ਦੀ ਮਤਲਬ ਹੁਕਮ ਨਾਲ ਉਹ ਪਰਚੇ ਫਿਰ ਖੋਲੇ ਗਏ ਉਹਨਾਂ ਦੀ ਫਾਂਸੀ ਤੋਂ ਬਾਅਦ, ਤੇ ਸੰਸਾਰ 'ਚ ਉਹ ਝੂਠੇ ਪਰਚੇ ਪਾਏ ਗਏ ਤੇ ਉਹਨਾਂ ਨੂੰ ਮਰਨ ਤੋਂ ਬਾਅਦ ਮਤਲਬ ਮੌਤ ਦੀ ਫਾਂਸੀ ਜਿਹੜੀ ਮਤਲਬ ਉਹਨਾਂ ਦੀ ਖਤਮ ਕੀਤੀ ਗਈ। ਇਹ ਬਹੁਤ ਤਗੜੀ ਗੱਲ ਸੀ। ਤੀਸਰੀ ਗੱਲ ਸੀ, ਸਾਰੇ ਸੰਸਾਰ 'ਚ ਇੱਕ ਬੜਾ ਤਿੰਨ ਧਰਤੀ ਦੇ ਉੱਤੇ ਲਾਲ ਝੰਡਾ ਝੁੱਲਿਆ। ਜਿੱਥੇ ਇਹ ਸਾਰੇ ਕਾਰਵਾਈ ਦੀ ਮੈਂ ਆਪਣੇ ਮਜ਼ਦੂਰ ਜਮਾਤ ਨੂੰ ਵਧਾਈ ਦਿੰਦਾ, ਉੱਥੇ ਮੈਂ ਅੱਜ ਮਜ਼ਦੂਰ ਜਮਾਤ ਨੂੰ ਸੱਦਾ ਦਿੰਦਾ ਕਿ ਮਜ਼ਦੂਰ ਜਮਾਤ ਜਿੱਥੇ ਸਰਮਾਏਦਾਰੀ ਚਲਾਕੀ ਨਾਲ ਤੁਹਾਡੇ ਅੱਠ ਘੰਟੇ ਤੋਂ ਬਾਰਾਂ ਘੰਟੇ ਕਰੀ ਜਾਂਦੇ, ਬਾਰਾਂ ਘੰਟੇ ਤੋਂ ਸੋਲਾਂ ਘੰਟੇ ਕੰਮ ਲੈਣੇ ਸ਼ੁਰੂ ਕਰਤੇ ਆ। ਸਾਰੇ ਸੰਸਾਰ 'ਚ ਪੁੱਠਾ ਗੇੜਾ ਆ ਗਿਆ। ਜਿੱਥੇ ਜਿੱਥੇ ਮਜ਼ਦੂਰ ਰਾਜ ਸੀ, ਉਹ ਰਾਜ ਜਿਹੜਾ ਮਤਲਬ ਖਤਮ ਹੋ ਕੇ ਉਹ ਸਰਮਾਏਦਾਰੀ ਰਾਜ ਪਲਟਾ ਹੋ ਗਿਆ। ਤੇ ਅੱਜ ਲੋੜ ਇਸ ਗੱਲ ਦੀ ਹੈ ਕਿ ਮਜ਼ਦੂਰਾਂ ਤੋਂ ਬਗੈਰ, ਮਜ਼ਦੂਰਾਂ ਦੇ ਇਕੱਠਾਂ ਤੋਂ ਬਗੈਰ, ਜਥੇਬੰਦ ਹੋਣ ਤੋਂ ਬਗੈਰ ਸਾਡਾ ਨਹੀਂ ਸਰਨਾ। ਸੋ ਇਹ ਜਿਹੜਾ ਪੁੱਠਾ ਗੇੜਾ ਆਇਆ, ਇਹਨੂੰ ਸਿੱਧਾ ਗੇੜਾ ਦੇਣ ਲਈ ਅੱਜ ਫੇਰ ਲੋਕਾਂ ਨੂੰ ਲਾਮਬੰਦ ਹੋਣਾ ਚਾਹੀਦਾ। ਸੋ ਮੈਂ ਦੁਬਾਰਾ ਫਿਰ ਲੋਕਾਂ ਨੂੰ ਸੱਦਾ ਦਿੰਦਾ, ਅਪੀਲ ਕਰਦਾ ਦੋਸਤੋ, ਆਓ ਵੱਖ-ਵੱਖ ਬੈਂਕ ਵਾਲੇ, ਮਾਸਟਰ, ਡਾਕਟਰ, ਬਿਜਲੀ ਵਾਲੇ, ਇੰਡਸਟਰੀ ਵਾਲੇ, ਕੁੱਲ ਕਿਰਤੀ ਕਾਮਾ, ਸੰਸਾਰ ਦਾ ਕੁੱਲ ਕਿਰਤੀ ਕਾਮਾ ਮਤਲਬ ਇਕੱਠਾ ਹੋਵੇ ਤਾਂ ਜੋ ਕਿ ਇੱਥੋਂ ਦੇ ਹਾਕਮ ਜਿਹੜੇ ਦੰਦ ਦੰਦੇ ਫਿਰਦੇ ਨੇ, ਇਹਨਾਂ ਨੂੰ ਨੱਥ ਪਾਈ ਜਾ ਸਕੇ ਤੇ ਲੇਬਰ ਜਮਾਤ ਦੀ ਪੁਖਤ ਸਥਾਪਤੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।